ਉੱਠੋ, ਤੁਸੀਂ ਫੇਰ ਲੇਟ ਹੋ ਗਏ। ਕਦੇ-ਕਦੇ ਆਪਾਂ ਸੋਚਦੇ ਹਾਂ ਕਿ ਯਾਰ ਅੱਜ ਨਾ ਕੋਈ ਉਠਾਵੇ, ਪਰ ਜੇਕਰ ਤੁਸੀਂ ਕੋਈ ਇੱਦਾਂ ਦਾ ਤਰੀਕਾ ਲੱਭ ਲਓ ਕਿ ਤੁਹਾਨੂੰ ਸੌਣਾ ਹੀ ਨਾ ਪਵੇ, ਇਸ ਦੌਰਾਨ ਤੁਹਾਡੀ ਜ਼ਿੰਦਗੀ 'ਚ ਕੀ ਬਦਲਾਅ ਆਉਣਗੇ? ਆਖਿਰ ਤੁਸੀਂ ਕਿੰਨੇ ਕੁ ਦਿਨ ਜਾਗ ਸਕਦੇ ਹੋ? ਬਿਨਾਂ ਸੌਂਏ ਤੁਸੀਂ ਕਿੰਨੇ ਕੰਮ ਦੇ ਬਚੋਗੇ? ਕਦੋਂ ਤੁਹਾਡੇ ਆਸ-ਪਾਸ ਵਾਲਿਆਂ ਨੂੰ ਲੱਗਣ ਲੱਗੂਗਾ ਕਿ ਤੁਹਾਨੂੰ ਆਰਾਮ ਦੀ ਜ਼ਰੂਰਤ ਹੈ ਤੇ ਇਹਦਾ ਤੁਹਾਡੇ ਸਰੀਰ ਦੇ ਉੱਤੇ ਕੀ ਅਸਰ ਪੈਣ ਵਾਲਾ ਹੈ? ਤੇ ਚਲੋ ਜਾਣਦੇ ਹਾਂ ਕੀ ਹੋਊਗਾ ਕਿ ਜੇਕਰ ਤੁਸੀਂ ਸੌਣਾ ਹੀ ਬੰਦ ਕਰ ਦਿੰਦੇ ਹੋ। ਤੁਹਾਡੇ ਨਾਲ ਕਈ ਵਾਰ ਇੱਦਾਂ ਹੋਊਗਾ ਕਿ ਕੋਈ ਕੰਮ ਕਰਨ ਲਈ, ਤਿਆਰ ਹੋਣ ਲਈ ਜਾਂ ਫਿਰ ਛੁੱਟੀ ਦਾ ਆਨੰਦ ਲੈਣ ਲਈ ਤੁਹਾਡੇ ਕੋਲ ਸਮੇਂ ਦੀ ਘਾਟ ਹੋ ਜਾਂਦੀ ਹੈ। ਜੇਕਰ ਤੁਸੀਂ ਸੌਣਾ ਹੀ ਬੰਦ ਕਰ ਦਿੱਤਾ ਤਾਂ ਚੌਵੀ ਦੇ ਚੌਵੀ ਘੰਟੇ ਤੁਹਾਡੇ ਨੇ ਤੇ ਤੁਸੀਂ ਹੁਣ ਉਹ ਵੀ ਕੰਮ ਕਰ ਪਾਓਗੇ ਜਿਹੜਾ ਕੰਮ ਤੁਸੀਂ ਨਹੀਂ ਪਹਿਲਾਂ ਕਰ ਪਾ ਰਹੇ ਸੀ। ਸ਼ਾਇਦ ਹੀ ਤੁਸੀਂ ਇਹ ਜਾਣਦੇ ਹੋ ਕਿ ਇਨਸਾਨ ਆਪਣੀ ਜ਼ਿੰਦਗੀ ਦਾ ਇੱਕ ਤਿਹਾਈ ਹਿੱਸਾ ਬਿਸਤਰ 'ਤੇ ਸੌਂਦੇ ਹੋਏ ਬਿਤਾ ਦਿੰਦਾ। ਸੁਣਨ 'ਚ ਤੁਹਾਨੂੰ ਸਮੇਂ ਦੀ ਬਰਬਾਦੀ ਲੱਗੇਗੀ, ਪਰ ਜਦੋਂ ਤੁਸੀਂ ਸੌਂਦੇ ਹੋ ਤਾਂ ਤੁਹਾਡਾ ਸਰੀਰ ਕਈ ਤਰੀਕੇ ਦੇ ਹਾਰਮੋਨਸ ਰਿਲੀਜ਼ ਕਰਦਾ ਅਤੇ ਰਿਪੇਅਰ ਟਿਸ਼ੂ ਬਣਾਉਂਦਾ, ਜਿਹਦੇ ਨਾਲ ਬਾਡੀ ਰਿਪੇਅਰ ਹੁੰਦੀ ਹੈ ਅਤੇ ਤਰੋ ਤਾਜ਼ਾ ਦੁਬਾਰਾ ਹੋ ਜਾਂਦੀ ਹੈ। ਜੇਕਰ ਤੁਸੀਂ ਹੁਣੇ ਕਸਰਤ ਕਰਕੇ ਆਏ ਹੋ ਤਾਂ ਤੁਹਾਡੇ ਲਈ ਸੌਣਾ ਬਹੁਤ ਹੀ ਜ਼ਿਆਦਾ ਲਾਜ਼ਮੀ ਹੋ ਜਾਂਦਾ, ਕਿਉਂਕਿ ਇਹ ਫੈਟ ਲੋਸ ਅਤੇ ਮਸਲ ਬਿਲਡਿੰਗ ਲਈ ਬਹੁਤ ਜ਼ਰੂਰੀ ਹੈ। ਤਾਂ ਕੀ ਹੋਊਗਾ ਜੇਕਰ ਨਾ ਤੁਸੀਂ ਸੌਂਏ? ਸ਼ੁਰੂਆਤ 'ਚ ਕੁਝ ਜ਼ਿਆਦਾ ਨਹੀਂ ਹੋਣਾ, ਚੌਵੀ ਘੰਟਿਆਂ ਤੱਕ ਬਿਲਕੁਲ ਤੁਹਾਨੂੰ ਸਭ ਕੁਝ ਸਹੀ ਲੱਗੇਗਾ, ਸਗੋਂ ਠੀਕ ਤੋਂ ਵੀ ਜ਼ਿਆਦਾ ਠੀਕ ਲੱਗੂ। ਅਜਿਹਾ ਇਸ ਲਈ ਕਿਉਂਕਿ ਇਸ ਦੌਰਾਨ ਤੁਹਾਡੇ ਦਿਮਾਗ ਦਾ ਮੈਸੋਲਿੰਬਿਕ ਰਸਤਾ ਖੁੱਲ੍ਹ ਜਾਂਦਾ, ਜਿਹਦੇ 'ਚੋਂ ਕਿ ਡੋਪਾਮੀਨ ਰਿਲੀਜ਼ ਹੁੰਦਾ, ਜਿਸ ਨਾਲ ਕਿ ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਪਰ ਇਸ ਖੁਸ਼ੀ ਦੇ ਧੋਖੇ 'ਚ ਨਾ ਆਈਓ, ਕਿਉਂਕਿ ਚੌਵੀ ਘੰਟੇ ਦੇ ਬਾਅਦ ਤੁਹਾਡੇ ਸਾਰੇ ਰਿਐਕਸ਼ਨ ਸਲੋ ਪੈਣੇ ਸ਼ੁਰੂ ਹੋ ਜਾਣਗੇ। ਤੁਸੀਂ ਉਹ ਸਾਰੀਆਂ ਚੀਜ਼ਾਂ ਭੁੱਲਣੀਆਂ ਸ਼ੁਰੂ ਕਰ ਦੋਗੇ ਜੋ ਤੁਸੀਂ ਕਰ ਰਹੇ ਹੋ। ਬਾਹਰ ਤੋਂ ਲੋਕਾਂ ਨੂੰ ਇੱਦਾਂ ਲੱਗੂਗਾ ਕਿ ਤੁਸੀਂ ਕਿਸੇ ਨਸ਼ੇ 'ਚ ਘੁੰਮ ਰਹੇ ਹੋ। ਜ਼ਰਾ ਰੁਕੋ, ਮੈਂ ਕਿੱਥੇ ਜੇ ਸੀ? ਹਾਂ, ਦੋ ਦਿਨ ਨੀਂਦ ਨਾ ਲੈਣ 'ਤੇ ਕੀ ਹੋਣਾ? ਤੁਹਾਡੇ ਸਰੀਰ ਨੂੰ ਲੱਗਣ ਲੱਗੂਗਾ ਕਿ ਉਹ ਬੰਦ ਪੈ ਰਿਹਾ। ਸਰੀਰ 'ਚ ਗਲੂਕੋਜ਼ ਬਣਨ ਦਾ ਪ੍ਰੋਸੈਸ ਸਲੋ ਹੋ ਜਾਊਗਾ, ਸਰੀਰ ਢਿੱਲਾ ਪੈ ਜਾਊਗਾ ਅਤੇ ਚਿਹਰਾ ਉਤਰਿਆ ਹੋਇਆ ਲੱਗਣ ਲੱਗ ਜੂ, ਅੱਖਾਂ 'ਚ ਲਾਲੀ ਦਿਖਣ ਲੱਗ ਜੂਗੀ ਅਤੇ ਇਸ ਤੋਂ ਵੀ ਬੁਰਾ, ਮੂੰਹ 'ਤੇ ਝੁਰੜੀਆਂ ਸਾਫ਼ ਦਿਖਣੀਆਂ ਸ਼ੁਰੂ ਹੋ ਜਾਣਗੀਆਂ। ਹੁਣ ਆਪਾਂ ਚੱਲਦੇ ਹਾਂ ਤੀਸਰੇ ਦਿਨ ਦੀ ਤਰਫ। ਹੁਣ ਹੋਊਗਾ ਅਸਲੀ ਮਜ਼ਾ ਸ਼ੁਰੂ। ਤੁਹਾਨੂੰ ਆਪਣੇ ਆਪ ਚੀਜ਼ਾਂ ਦਿਖਣੀਆਂ ਸ਼ੁਰੂ ਹੋ ਜਾਣਗੀਆਂ। ਤੁਹਾਡੇ ਬੁਰੇ ਚੰਗੇ ਸੁਪਨੇ ਤੁਹਾਡੀਆਂ ਖੁੱਲ੍ਹੀਆਂ ਅੱਖਾਂ ਨਾਲ ਹੀ ਤੁਹਾਨੂੰ ਦਿਖਣ ਨੂੰ ਮਿਲਣਗੇ।
ਬਹੱਤਰ ਘੰਟੇ ਦੇ ਬਾਅਦ ਤੁਹਾਡੇ ਸਰੀਰ ਨੇ ਤੁਹਾਨੂੰ ਹੀ ਖਾਣਾ ਸ਼ੁਰੂ ਕਰ ਦੇਣਾ, ਤੁਹਾਡੀਆਂ ਮਾਸਪੇਸ਼ੀਆਂ ਤੋਂ ਐਨਰਜੀ ਲੈਣੀ ਸ਼ੁਰੂ ਕਰ ਦੇਣੀ ਹੈ। ਜਿਹੜੀ ਬਾਡੀ ਤੁਸੀਂ ਇੰਨੀ ਮਿਹਨਤ ਕਰਕੇ ਜਿੰਮ 'ਚ ਬਣਾਈ ਸੀ, ਉਹ ਜ਼ੀਰੋ ਹੋ ਜਾਣੀ ਹੈ। ਤੁਹਾਡਾ ਸਰੀਰ ਜਿੱਥੋਂ ਵੀ ਐਨਰਜੀ ਪ੍ਰਾਪਤ ਕਰ ਸਕਦਾ, ਉਹ ਜ਼ੋਰ ਲਗਾਊਗਾ ਕਿ ਉਹ ਐਨਰਜੀ ਪ੍ਰਾਪਤ ਕਰ ਲੇ, ਜਿਵੇਂ ਕਿ ਤੁਹਾਡਾ ਗਲੂਕੋਜ਼, ਤੁਹਾਡੀਆਂ ਮਾਸਪੇਸ਼ੀਆਂ, ਬਾਡੀ 'ਚ ਬਚੀ ਹੋਈ ਫੈਟ। ਦੋ ਹਫ਼ਤਿਆਂ ਬਾਅਦ ਤੁਹਾਡਾ ਸਰੀਰ ਇੰਨਾ ਕੁ ਕਮਜ਼ੋਰ ਹੋ ਜਾਊਗਾ ਕਿ ਜੇਕਰ ਤੁਹਾਨੂੰ ਨੋਰਮਲ ਕੋਈ ਖਾਂਸੀ ਜ਼ੁਕਾਮ ਵੀ ਹੋ ਗਿਆ ਤਾਂ ਵੀ ਤੁਸੀਂ ਮਰ ਜਾਣਾ। ਅਤੇ ਆਖਿਰਕਾਰ ਤਿੰਨ ਹਫ਼ਤੇ ਬਿਨਾਂ ਨੀਂਦ ਤੋਂ ਰਹਿਣ ਤੋਂ ਬਾਅਦ ਤੁਸੀਂ ਦਿਲ ਦੇ ਦੌਰੇ ਦੇ ਨਾਲ ਮਰ ਜਾਓਗੇ। ਹਾਂ, ਜੇਕਰ ਤੁਹਾਡੇ ਸਰੀਰ ਦੇ ਵਿੱਚ ਐਕਸਟਰਾ ਫੈਟ ਹੈ, ਮਸਲਸ ਨੇ, ਤਾਂ ਹੋ ਸਕਦਾ ਤੁਸੀਂ ਥੋੜ੍ਹਾ ਟਾਈਮ ਹੋਰ ਜ਼ਿੰਦਾ ਰਹਿ ਪਾਓ, ਪਰ ਇਸ ਨੂੰ ਕਰਨ ਦੀ ਕੋਸ਼ਿਸ਼ ਬਿਲਕੁਲ ਵੀ ਨਹੀਂ ਕਰਨੀ। ਆਪਣਾ ਸਿਰਹਾਣਾ ਚੱਕੋ ਅਤੇ ਆਰਾਮ ਨਾਲ ਸੌਂ ਜਾਓ। ਅਤੇ ਜੇਕਰ ਤੁਹਾਨੂੰ ਲੱਗਦਾ ਕਿ ਤੁਸੀਂ ਹਮੇਸ਼ਾ ਥੱਕੇ ਥੱਕੇ ਰਹਿੰਦੇ ਹੋ, ਤਾਂ ਇੱਕ ਐਡਵਾਈਜ਼ ਹੈ ਕਿ ਘੱਟੋ ਘੱਟ ਛੇ ਤੋਂ ਸੱਤ ਘੰਟੇ ਦੀ ਨੀਂਦ ਜ਼ਰੂਰ ਲਓ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ।